ਮਾਰ ਪਹਿਲਾਂ ਤਾਂ ਹਰਜੀਤ ਵੀਰ, ਇਹਦਾ ਗੇਅਰ ਗੂਰ ਪਾ ਕੇ ਇਹਨੂੰ ਮਾੜਾ ਜਿਹਾ ਗੇੜੀ ਦੇ, ਬੰਦਿਆਂ ਨੂੰ ਆਵਾਜ਼ ਚੈੱਕ ਕਰਾਈਏ ਵੀ ਗੇਅਰ 'ਚ ਤੇ ਕੋਈ ਆਵਾਜ਼ ਤਾਂ ਨਹੀਂ ਹੈ। ਬਾਈ ਗੇਅਰ 'ਚ ਤੇ ਕੋਈ ਆਵਾਜ਼ ਨਹੀਂ ਟਰੈਕਟਰ ਦੇ, ਚੱਲਦਾ ਵਧੀਆ ਏ। ਤੇ ਨਹੀਂ ਤਾਂ ਪਿੱਛੇ ਤੇ ਕਈ ਵਾਰ ਆਵਾਜ਼ ਹੋਰੇ ਤਰ੍ਹਾਂ ਕਰਨ ਲੱਗ ਜਾਂਦਾ ਏ ਟਰੈਕਟਰ, ਚੱਲਦਾ ਵੀ ਘੈਂਟ ਆ। ਤੇ ਪਾਵਰ ਸਟੀਅਰਿੰਗ ਹੋਇਆ ਵਾ, ਉਂਗਲੀ ਨਾਲੇ ਘੁੰਮਦਾ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ 'ਚ। ਅੱਜ ਆਪਾਂ ਨੇ ਬਾਈ ਤੁਹਾਨੂੰ ਟਰੈਕਟਰ ਦਿਖਾਉਣੇ ਆ ਦੋ। ਪਹਿਲਾਂ ਤਾਂ ਫੋਰਡ ਦਿਖਾਉਣਾ, ਆਪਣੇ ਕੋਲ ਛੱਤੀ ਸੌ ਫੋਰਡ ਆਇਆ ਬਾਈ, ਤੇ ਗੱਲਬਾਤ ਕਰਦੇ ਆਪਾਂ ਬਾਈ। ਕਿਆ ਹਾਲ ਹੈ ਹਰਜੀਤ ਵੀਰ?
ਵਧੀਆ ਵੀਰੇ।
ਵੀਰੇ ਛੱਤੀ ਸੌ ਫੋਰਡ ਕਿੰਨਾ ਮਾਡਲ ਆ? ਪਹਿਲਾਂ ਤਾਂ ਮਾਡਲ ਦੱਸ ਦੇ।
ਬਾਈ ਇਹ ਤਰਾਨਵੇਂ ਮਾਡਲ ਆ, ਫੁੱਲ ਰੀਸਟੋਰ ਹੋਇਆ ਵਾ।
ਉੱਨੀ ਸੌ ਤਰਾਨਵੇਂ ਮਾਡਲ ਆ, ਫੁੱਲ ਮੋਡੀਫਿਕੇਸ਼ਨ ਹੋਈ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਓਕੇ ਬਾਈ, ਟਰੈਕਟਰ ਦੀ ਹਾਂ ਟਰੈਕਟਰ ਦਾ ਪਹਿਲਾਂ ਤਾਂ ਰੰਗ ਚੈੱਕ ਕਰਾ ਨਵਜੋਤ, ਬਾਕੀ ਫਿਰ ਆਪਾਂ ਦੱਸਦੇ ਬਾਅਦ ਚੋਂ।
ਬਾਕੀ ਟੂ ਕੇ ਦਾ ਰੰਗ ਹੋਇਆ ਵਾ ਬਾਈ।
ਪਹਿਲਾਂ ਤਾਂ ਟਰੈਕਟਰ ਦਾ ਪੂਰਾ ਆਲੇ ਦੁਆਲੇ ਤੇ ਸਾਰੇ ਚੈੱਕ ਕਰਾ ਦੇ ਪਹਿਲਾਂ।
ਆਲੇ ਦੁਆਲੇ ਘੁੰਮ ਕੇ ਦਿਖਾ ਦੇ ਪਹਿਲਾਂ।
ਹਾਂ, ਪਹਿਲਾਂ ਫੋਰਡ ਚੈੱਕ ਕਰਾ ਦੇ, ਫਿਰ ਦੱਸਦੇ ਆਪਾਂ। ਤੇ ਰੰਗ ਓਰੀਜਨਲ ਬਾਈ, ਟੂ ਕੇ ਪੇਂਟ ਹੋਇਆ ਵਾ ਫੁੱਲ।
ਐ ਨਹੀਂ ਹੈਗਾ ਬਾਈ ਜਿੱਦਾਂ ਰੰਗ ਹੋ ਜਾਂਦਾ ਖਰਾਬ ਹੋ ਜਾਂਦਾ, ਕੋਈ ਕੁਛ ਵੀ ਨਹੀਂ ਹੈਗਾ, ਰੰਗ ਹੈ ਨਾ ਕੁਆਲਿਟੀ ਆ
ਹਾਂ, ਰੰਗ ਦੀ ਕੁਆਲਿਟੀ ਆ ਬਾਈ ਹੋਇਆ ਵਾ। ਨਹੀਂ ਤਾਂ ਨਾ ਰੰਗ ਕਰਨੇ ਵਾਲਾ ਰੰਗ ਦੀ ਜੱਖਣਾ ਜੀ ਵੜ ਦਿੰਦਾ, ਪਰ ਆਹ ਰੰਗ ਐਨ ਪ੍ਰੋਪਰ ਹੋਇਆ ਵਾ, ਐਨ ਵਧੀਆ। ਤੇ ਇੰਜਣ ਔਰ ਗੇਅਰ ਐਨ ਓਕੇ ਆ।
ਫੁੱਲ ਵੀਰੇ ਹੈ ਨਾ।
ਓਕੇ, ਇੰਜਣ ਔਰ ਗੇਅਰ ਦਾ ਵੀਰੇ ਕੰਮ ਹੋਇਆ ਵਾ, ਐਨ ਓਕੇ ਹੋਇਆ ਵਾ। ਤੇ
ਜਿੱਦਾਂ ਆ ਕਈ ਵਾਰ ਲੀਕੇਜ ਹੁੰਦੀ ਆ, ਕੋਈ ਲੀਕੇਜ ਨਹੀਂ ਹੈਗੀ।
ਹਾਂ, ਲੀਕੇਜ ਨਹੀਂ ਤਾਂ ਇੰਜਣ, ਹਾਂ ਆ ਵੀ ਦਿਖਾ ਦਿੰਦੇ, ਉਹ ਤਾਂ ਕੋਈ ਲੀਕੇਜ ਨਹੀਂ ਹੈਗੀ ਬਸ।
ਨਵਜੋਤ ਦਿਖਾ ਦੇ ਮਾੜਾ ਜਿਹਾ ਬਾਈ
ਤੇ ਫਾਈਬਰ ਦੀ ਬਾਈ ਛੱਤ ਲੱਗੀ ਹੋਈ ਆ, ਸਿਸਟਮ ਨਾਲ ਆ, ਐਨ ਫੁੱਲ ਮੋਡੀਫਿਕੇਸ਼ਨ ਹੋਈ ਵੀ ਟਰੈਕਟਰ ਦੀ।
ਟਾਇਰ ਦੇ ਬਾਈ, ਟਾਇਰ ਦਿਖਾ ਦੇ ਨਵਜੋਤ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਆ।
ਟਾਇਰ ਚੈੱਕ ਕਰਾ, ਮੋਰਲੇ ਵੀ ਪਿਛਲੇ ਵੀ ਨਵੇਂ ਟਾਇਰ ਆ। ਤੇ ਪਾਵਰ ਸਟੀਅਰਿੰਗ ਹੋਇਆ ਵਾ ਟਰੈਕਟਰ, ਮੁਰਲਾ ਹਿੱਸਾ ਚੇਂਜ ਆ ਵੀਰੇ। ਆ ਪਾਵਰ ਸਟੀਅਰਿੰਗ ਦਾ ਜੈਕ ਦਿਖਾ, ਸਟੀਅਰਿੰਗ ਪਾਵਰ ਸਟੀਅਰਿੰਗ ਹੋਇਆ ਵਾ।
ਦਿਖਾ ਦੇ ਨਵਜੋਤ, ਜੈਕ ਦਿਖਾ ਦੇ।
ਤੇ ਇਹਦਾ ਬਾਈ ਬ੍ਰੇਕਾਂ ਵੀ ਆਪਾਂ ਬੰਦ ਬ੍ਰੇਕਾਂ ਵਾਲਾ ਟਰੈਕਟਰ ਆ, ਬ੍ਰੇਕਾਂ ਦਾ ਟਿਊਬਾਂ ਵੀ ਚੇਂਜ ਕਰੀਆਂ ਵੀਆਂ। ਨਹੀਂ ਉਹ ਤੇ ਵੀਰੇ ਪਿੱਛੇ ਨੂੰ ਦਿਖਾ ਮੜਿਆ ਇਹ ਪਹਿਲਾਂ ਬ੍ਰੇਕਾਂ।
ਬਾਕੀ ਬਾਈ ਸੀਟਾਂ ਲੱਗੀਆਂ ਵਾ ਦੇਖ ਮਗਰਾੜ ਤੇ,
ਮਗਰਾੜ ਦੇ ਸੀਟਾਂ ਫਾਰਮ ਟਰੈਕ ਦੀਆਂ ਓਰੀਜਨਲ ਸੀਟਾਂ ਲੱਗੀਆਂ ਹੋਈਆਂ। ਤੇ ਨਹੀਂ ਉਹਦਾ ਦਿਖਾ ਦੇ ਪਹਿਲਾਂ ਤਾਂ, ਟਿਊਬਾਂ ਚੇਂਜ ਹੋਈਆਂ ਵੀ ਆ, ਬੰਦ ਬ੍ਰੇਕਾਂ ਵਾਲਾ ਏ।
ਟਿਊਬਾਂ ਦਿਖਾ ਦੇ,
ਤੇ ਮਗਰਾੜ ਦਿਖਾ ਦੇ ਹਨ,
ਮਗਰਾੜ ਦਿਖਾ ਦੇ ਨਾ ਚੰਗੀ ਤਰ੍ਹਾਂ।
ਸਿਸਟਮ ਨਾਲ ਆ ਐਨ ਫੁੱਲ। ਇਹਦੀ ਮੜੀ ਸਲਫ ਮਾਰ ਪਹਿਲਾਂ ਤਾਂ ਹਰਜੀਤ ਵੀਰ, ਇਹਦਾ ਗੇਅਰ ਗੂਰ ਪਾ ਕੇ ਇਹਨੂੰ ਮਾੜਾ ਜਿਹਾ ਗੇੜੀ ਦੇ, ਬੰਦਿਆਂ ਨੂੰ ਆਵਾਜ਼ ਚੈੱਕ ਕਰਾਈਏ ਵੀ ਗੇਅਰ 'ਚ ਤੇ ਕੋਈ ਆਵਾਜ਼ ਤਾਂ ਨਹੀਂ ਹੈ।
ਬਾਈ। ਗੇਅਰ 'ਚ ਤੇ ਕੋਈ ਆਵਾਜ਼ ਨਹੀਂ ਟਰੈਕਟਰ ਦੇ, ਚੱਲਦਾ ਵਧੀਆ ਏ। ਤੇ ਨਹੀਂ ਤਾਂ ਪਿੱਛੇ ਤੇ ਕਈ ਵਾਰ ਆਵਾਜ਼ ਹੋਰੇ ਤਰ੍ਹਾਂ ਕਰਨ ਲੱਗ ਜਾਂਦਾ ਏ ਟਰੈਕਟਰ। ਚੱਲਦਾ ਵੀ ਘੈਂਟ ਆ। ਤੇ ਪਾਵਰ ਸਟੀਅਰਿੰਗ ਹੋਇਆ ਵਾ, ਉਂਗਲੀ ਨਾਲੇ ਘੁੰਮਦਾ। ਬਾਬਾ ਕਰਦੇ ਬੰਦ ਉਰੀ ਕਰਦੇ ਕੋਈ ਨਾ। ਤੇ ਬਾਕੀ ਓਰੀਜਨਲ ਰੰਗ ਹੋਇਆ ਵਾ ਐਨ ਪ੍ਰੋਪਰ।
ਬਾਕੀ ਦਿਖਾ ਦੇ ਨਵਜੋਤ ਮੇਰੇ ਵੀਰ ਚੰਗੀ ਤਰ੍ਹਾਂ।
ਸਾਰਾ ਚੈੱਕ ਕਰਾ ਦੇ ਬਾਈ, ਰਿਮਾਂ ਦਾ ਵੀ ਰੰਗ ਰੁੰਗ ਦਿਖਾ ਦੇ ਐਨ। ਹਰਜੀਤ ਵੀਰੇ, ਇਹਦੀ ਇੱਕ ਆਪਾਂ ਡਿਮਾਂਡ ਦੱਸ ਦੇ ਕਿੰਨੀ ਕਰਦੇ ਆ?
ਬਾਈ ਡਿਮਾਂਡ ਇਹਦੀ ਕਰਦੇ ਆਪਾਂ ਦੋ ਸੱਠ।
ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਕਰਦੇ, ਬਾਕੀ ਡਿਸਕਾਊਂਟ ਹੋ ਜਾਊਗਾ ਮੌਕੇ ਤੇ।
ਬਾਕੀ ਬਾਈ ਫੁੱਲ ਕਰਾਂਗੇ।
ਠੀਕ ਆ, ਮੌਕੇ ਮੌਕੇ ਤੇ ਡਿਸਕਾਊਂਟ ਹੋ ਜਾਊਗਾ। ਤੇ ਜੇ ਕਿਸੇ ਵੀਰ ਨੇ ਫੋਰਡ ਦਾ ਕੋਈ ਸ਼ੌਕੀਨ ਆ ਹਨਾ, ਤਾਂ ਆਪਣੇ ਕੋਲ ਖੜਾ ਵੀਰੇ।
ਸ਼ੌਂਕੀ ਆ ਜਿਹੜਾ ਸਾਡਾ ਵੀਰ।
ਤੇ ਇੱਕ ਟਰੈਕਟਰ ਆਪਾਂ ਨੇ ਦਿਖਾਉਣਾ ਤੁਹਾਨੂੰ Farmtrac ਪੰਤਾਲੀ। ਆ ਜਾ ਬਈ, ਇਹ ਟਰੈਕਟਰ ਹੈਗਾ Farmtrac ਪੰਤਾਲੀ ਬਾਈ, ਸੱਠ ਦੇ ਸਟicker ਲੱਗੇ ਹੋਏ ਆ ਤੇ ਪੰਜ ਮਾਡਲ ਆ ਇਹ ਹਨਾ, ਪੰਜ ਮਾਡਲ ਆ।
ਪੰਜ ਮਾਡਲ। ਹਾਂਜੀ, ਪੰਜ ਮਾਡਲ।
ਤੇ ਆਹ ਦਿਖਾ ਵੀਰੇ ਇੱਕ ਵਾਰੀ ਸ਼ੋ ਸ਼ੋ ਪਹਿਲਾਂ ਤਾਂ।
ਇੱਕ ਵਾਰੀ ਦੱਸ ਦੇ, ਸ਼ੋਅ ਸ਼ੂ ਦਿਖਾ ਦੇ ਨਵਜੋਤ ਇਹਦੀ ਚੰਗੀ ਤਰ੍ਹਾਂ।
ਹੂੰ
ਫੁੱਲ ਸਾਫ ਟਰੈਕਟਰ ਆ ਫੁੱਲ।
ਸ਼ੋ ਦਿਖਾ ਦੇ ਪਹਿਲਾਂ ਤਾਂ, ਟਾਇਰ ਦਿਖਾ ਦੇ। ਟਾਇਰ ਇਹਦੇ ਵੀ ਬਿਲਕੁਲ ਨਵੇਂ ਆ ਵੀਰੇ, ਨੱਬੇ ਪਚਾਨਵੇਂ ਪੈਸੇ ਟਾਇਰ ਹੈਗੇ ਆ ਇਹਦੇ ਬਿਲਕੁਲ ਐਨ।
ਹੂੰ ਹੂੰ ਹੈ ਨਾ ਨੱਬੇ।
ਤੇ ਬਾਡੀ ਬੂਡੀ ਦੇਖ ਲਓ ਵੀਰੇ, ਲੀਕੇਜ ਸ਼ੀਕੇਜ, ਹਾਂ
ਆਹ ਦਿਖਾ ਦੇ ਨਵਜੋਤ, ਲੀਕੇਜ ਲੂਕੇਜ ਹੁੰਦੀ ਜਿੱਦਾਂ ਕੋਈ ਕੁਛ ਵੀ ਨਹੀਂ ਹੈਗਾ।
ਲੀਕੇਜ ਸ਼ੀਕੇਜ ਨਹੀਂ ਹੈਗੀ। ਰੰਗ ਵੀ ਘੈਂਟ ਆ ਟਰੈਕਟਰ ਦਾ, ਪੰਜ ਮਾਡਲ ਦੇ ਹਿਸਾਬ ਨਾਲ ਨਾਲ ਦਾ ਰੰਗ ਆ।
ਪੰਜ ਮਾਡਲ ਦੇ ਹਿਸਾਬ ਨਾਲ ਰੰਗ ਬਹੁਤ ਸਾਫ ਆ ਵੀਰੇ।
ਤੇ ਮਗਰਾੜ ਦਿਖਾ ਦੇ ਵੀਰੇ ਇੱਕ ਵਾਰੀ ਪਹਿਲਾਂ ਤਾਂ। ਸਿੰਪਲ ਸਟੀਅਰਿੰਗ ਆ ਟਰੈਕਟਰ ਆ। ਹੁੱਕਾਂ ਡਬਲ ਲਵਾਈਆਂ ਮੈਂ ਬਾਈ ਬੰਦੇ ਨੇ ਹੈ। ਹਾਂ, ਹੁੱਕਾਂ ਡਬਲ ਆ।
ਉਹ ਜਿੱਦਾਂ ਉਹ ਨਹੀਂ ਹੁੰਦੀ ਛੋਟੀ ਜਿਹੀ ਟਰਾਲੀ ਫੋੜ ਹੂੰ।
ਆ ਫੋਰਡ ਨੂੰ ਇਹਦੇ ਵਾਲੀਆਂ ਬ੍ਰੇਕਾਂ ਲਾਈਆਂ ਵੀ ਆਪਾਂ ਨੇ, ਇਹ ਆਹੀ ਟਿਊਬਾਂ ਤੇ Farmtrac ਵਾਲੀਆਂ ਫੋਰਡ ਨੂੰ ਲੱਗੀਆਂ ਵੀਆਂ। ਤੇ ਬਾਕੀ ਰਿਮ ਰੁਮ ਦੇਖ ਲੈ ਵੀਰੇ।
ਬਾਕੀ ਦਿਖਾ ਦੇ ਨਵਜੋਤ, ਰਿਮ ਰੁੰਮਾਂ ਦਾ ਰੰਗ ਚੈੱਕ ਕਰਾ ਦੇ।
ਹਰਜੀਤ, ਇਹਦੀ ਵੀ ਸਲਫ ਮਾਰ ਦੇ ਇੱਕ ਵਾਰੀ, ਸਲਫ ਇਹਦੀ ਵੀ ਮਾਰ ਦੇ ਬਾਈ। ਟਰੈਕਟਰ ਦੀ ਲੀਕੇਜ ਨਹੀਂ ਹੈ, ਸੁੱਕਾ ਪਿਆ ਇੰਜਣ ਉਂਜਣ ਹੈ ਨਾ। ਰੇਸ ਦੀ ਮੜੀ ਬਾ ਬੰਦ ਕਰ ਦੇ।
ਬਾਜ ਚੈੱਕ ਕਰਾ ਦੇ ਬਾਜ।
ਹਾਂ, ਓਕੇ ਹੈ ਨਾ।
ਤੇ ਨਾਲ ਦਾ ਬਾਈ ਸਾਰਾ ਕੁਝ ਆ ਇਹਦੇ, ਇੰਜਣ ਉਂਜਣ ਕਿਤੇ ਖੁੱਲਿਆ ਨਹੀਂ ਹੈ। ਤੇ ਇੱਕ ਬਾਈ ਇਹਦੀ ਹਰਜੀਤ ਡਿਮਾਂਡ ਕਿੰਨੀ ਕਰਦੇ, ਉਹ ਵੀ ਦੱਸ ਦੇ ਆਪਾਂ।
ਇਹਦੀ ਵੀਰੇ ਕਰਦੇ ਢਾਈ ਲੱਖ।
ਢਾਈ ਲੱਖ ਡਿਮਾਂਡ ਕਰਦੇ ਆ। ਤੇ ਬਾਕੀ ਬਾਈ ਮੌਕੇ ਤੇ ਜੇ ਕਿਸੇ ਨੇ ਲੈਣਾ ਹੋਇਆ ਤਾਂ ਮੌਕੇ ਤੇ ਡਿਸਕਾਊਂਟ ਹੋ ਜਾਊਗਾ। ਇਹ ਖੜੇ ਆ ਟਰੈਕਟਰ ਵੀਰੇ ਦਾਣਾ ਮੰਡੀ ਰੋਪੜ ਤੇ ਨੀਅਰ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਸਾ- ਅਸੀਂ ਨੰਬਰ ਪਾ ਦਾਂਗੇ, ਸਾਡੇ ਨਾਲ ਕਨੈਕਟ ਕਰ ਲਿਓ।
ਨੰਬਰ ਪਾ ਦਾਂਗੇ ਸਕਰੀਨ ਪਰ
ਜੇ ਕਿਸੇ ਵੀਰ ਨੇ ਜੌਂਡੀਅਰ ਵੀ ਲੈਣਾ ਏ ਤਾਂ ਆਪਣੇ ਕੋਲ ਏਜੰਸੀ 'ਚ ਹਰੇਕ ਮਾਡਲ ਖੜਾ ਬਾਈ।
ਨਵਾਂ।
ਜੌਂਡੀਅਰ ਸਾਰੇ ਟਰੈਕਟਰ ਬਵੰਜਾ ਦਸ, ਦੋ ਵੀਲ, ਚਾਰ ਵੀਲ, ਪੰਜਾਹ ਪੰਜਾਹ ਡੀ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਲੈਣਾ ਤਾਂ ਸਾਰੇ ਜੌਂਡੀਅਰ ਅਵੇਲੇਬਲ ਆ।
ਬਾਕੀ ਜੇ ਮੇਰੇ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਹੋਵੇ,
ਹਾਂ, ਜੇ ਕਿਸੇ ਵੀਰ ਨੇ ਟਰੈਕਟਰ ਪੁਰਾਣਾ ਵੇਚਣਾ ਵੀ ਆ ਤਾਂ ਆਪਾਂ ਉਹ ਵੀ ਖਰੀਦ ਲੈਂਦੇ ਆ, ਤਾਂ ਉਹ ਵੀ ਸਾਨੂੰ ਦੱਸ ਦਿਓ। ਅੱਜ ਦੀ ਹਾਂ, ਜੇ ਲੈਣਾ ਪੁਰਾਣਾ ਲੈਣਾ ਵੀ ਆ ਤਾਂ ਆਪਣੇ ਕੋਲ ਸਾਰੇ ਟਰੈਕਟਰ ਆਪਣੇ ਕੋਲ ਬਾਈ ਆਹ ਦਿਖਾ ਦੇ ਇੱਕ ਵਾਰੀ ਹਨਾ, ਟਰੈਕਟਰ ਆਪਣੇ ਕੋਲ ਪੁਰਾਣੇ ਕਾਫੀ ਖੜੇ ਆ, ਸੋਨਾਲੀਕਾ, ਸਵਰਾਜ, ਫਾਰਮ ਟਰੈਕ, ਸਾਰੇ ਟਰੈਕਟਰ ਖੜੇ ਆ ਆਪਣੇ ਕੋਲ।
ਜੇ ਲੈਣਾ ਕਿਸੇ ਨੇ ਲੈਣਾ। ਹਾਂ, ਦਿਖਾ ਦੇ। ਇੱਧਰ ਜੋ ਜੌਂਡੀਅਰ ਵੀ ਖੜਾ ਬਵੰਜਾ ਦਸ।
ਹਾਂ, ਆਪਣੇ ਕੋਲ ਜੌਂਡੀਅਰ ਬਵੰਜਾ ਦਸ ਵੀ ਖੜਾ ਫੋਰ ਬਾਈ ਫੋਰ ਤੇ ਅੱਠ ਸੌ ਪਚਵੰਜਾ ਖੜਾ ਆਪਣੇ ਕੋਲ ਤੇਈ ਮਾਰਕਾ। ਜੇ ਕਿਸੇ ਪੱਚੀ ਦੀ ਬਣਾ ਕੇ ਦਵਾਂਗੇ।
ਆਰਸੀ ਆਪਾਂ ਹੁਣ ਪੱਚੀ ਦੀ ਬਣਾ ਕੇ।
ਨੰਬਰ ਹਰਿਆਣੇ ਦਾ ਬਾਈ, ਉਹਦਾ ਨੰਬਰ ਵੀ ਚੇਂਜ ਕਰਾ ਕੇ ਦਵਾਂਗੇ ਆਪਾਂ, ਪੰਜਾਬ ਨੰਬਰ ਲਵਾ ਕੇ ਦਵਾਂਗੇ। ਜੇ ਕਿਸੇ ਵੀਰ ਨੇ ਲੈਣਾ ਤਾਂ ਨੰਬਰ ਆਪਾਂ ਪਾ ਦਾਂਗੇ, ਸਾਡੇ ਨਾਲ ਸੰਪਰਕ ਕਰ ਲਿਓ। ਅੱਜ ਦੀ ਵੀਡੀਓ 'ਚ ਵੀਰੇ ਇੰਨਾ, ਧੰਨਵਾਦ।